ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ ਬਾਅਦ ਪੰਜਾਬ ਸਰਕਾਰ ਦੇ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਦੇ ਅੰਤਰਗਤ ਜਿਹੜੇ ਪੰਜਾਬ ਪੁਲਿਸ ਵੱਲੋਂ ਡਰੱਗ ਲਾਅ ਐਨਫੋਰਸਮੈਂਟ ਦੇ ਵਿੱਚ ਕਾਫੀ ਕਾਮਯਾਬੀ ਮਿਲੀ ਹੈ। ਹੁਣ ਤੱਕ ਬਾਈ ਸੌ ਅਠਤਾਲੀ ਐਫ ਆਈ ਆਰਾਂ ਦਰਜ ਹੋਈਆਂ ਹੈ ਤੇ ਤਕਰੀਬਨ ਚਾਰ ਹਜ਼ਾਰ ਲੋਕਾਂ ਨੂੰ ਗ੍ਰਿਫਤਾਰ ਕਰਕੇ ਭਾਰੀ ਮਾਤਰਾ ਦੇ ਵਿੱਚ ਡਰੱਗਸ ਰਿਕਵਰ ਕੀਤੇ ਹੈ ਤੇ ਜਿਹੜੀ ਸਟਰੀਟ ਅਵੇਲੇਬਿਲਟੀ ਆਫ ਹੈਰੋਇਨ ਤੇ ਦੂਜੇ ਡਰੱਗਸ ਦੀ ਕਾਫੀ ਰਿਡਿਊਸ ਹੋਈ ਹੈ। ਇਸ ਦੀ ਇੱਕ ਸੀਨੀਅਰ ਲੈਵਲ ਤੇ ਸਾਡੀ ਕੋਰ ਟੀਮ ਵੱਲੋਂ ਇਹਦੀ ਬ੍ਰੇਨਸਟਾਰਮਿੰਗ ਤੇ ਐਨਾਲਿਸਿਸ ਕਰਨ ਤੋਂ ਬਾਅਦ ਅ, ਇੱਕ ਅਸੀਂ ਸਟ੍ਰੈਟਜੀ ਬਣਾਈ ਹੈ ਕਿ ਅ, ਜਿਹੜੇ ਸਪਲਾਇਰਸ ਹੈਗੇ, ਜਿਹੜੇ ਪਿੱਛੋਂ ਡਰੱਗ ਦੀ ਸਪਲਾਈ ਲਾਈਨਸ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਮੁਹੱਲਿਆਂ 'ਚ ਜਿਹੜੇ ਜਿਹੜੇ ਸਪਲਾਈ ਕਰਦੇ ਪਏ ਹੈ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਕੱਟ ਆਫ ਕੀਤਾ ਜਾਵੇ। ਸੋ ਇਸ ਕਰਕੇ ਅੱਜ ਅ, ਮ- ਪ- ਪੰਜਾਬ ਸਰਕਾਰ ਵੱਲੋਂ ਦ- ਦਿੱਤੀ ਗਈਆਂ ਹਦਾਇਤਾਂ ਸਾਰੇ ਐਸਐਸਪੀਸ ਤੇ ਸੀਪੀਸ ਨੂੰ ਜਾਰੀ ਕੀਤੀਆਂ ਗਈਆਂ ਕਿ ਐਸਐਸਪੀਸ ਤੇ ਸੀਪੀਸ ਆਪਣੀ ਪਰਸਨਲ ਅਟੈਂਸ਼ਨ ਪੇ ਕਰਕੇ ਇਹ ਜਿਹੜੇ ਵੱਡੇ ਸਪਲਾਇਰ ਤੇ ਡਿਸਟ੍ਰੀਬਿਊਟਰ ਹੈਗੇ, ਉਹਨਾਂ ਦੀ ਇੱਕ ਸਾਇੰਟਿਫਿਕ ਤੇ ਐਵੀਡੈਂਸ ਬੇਸਡ ਲਿਸਟਿੰਗ ਤੇ ਮੈਪਿੰਗ ਕਰਨਗੇ, ਜਿਸ ਦੇ ਵਿੱਚ ਜਿਹੜੀ ਇੰਟਰੋ ਜਿਹੜੇ ਅਰੈਸਟਡ ਪਰਸਨਸ ਦੇ ਇੰਟਰੋਗੇਸ਼ਨ ਰਿਪੋਰਟਸ ਜਿਹੜੀਆਂ ਖੰਗਾਲੀਆਂ ਜਾਣ, ਅ, ਜਿਹੜੀ ਪਬਲਿਕ ਤੋਂ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ ਜਾਂ ਸੇਫ ਪੰਜਾਬ ਹੈਲਪਲਾਈਨ ਦੀ ਟਿਪਸ ਆਉਂਦੀਆਂ ਹੈ, ਇੰਟੈਲੀਜੈਂਸ ਰਿਪੋਰਟਾਂ ਤੇ ਡਿਫਰੈਂਟ ਸੋਰਸਸ ਤੋਂ ਬਾਅਦ ਇੱਕ ਕੰਪਰੀਹੈਂਸਿਵ ਡੇਟਾਬੇਸ ਕੰਪਾਈਲ ਕੀਤਾ ਜਾਵੇ, ਜਿਹੜੇ ਸਪਲਾਇਰਸ ਤੇ ਡਿਸਟ੍ਰੀਬਿਊਟਰਸ ਜਿਹੜੇ ਪੰਜਾਬ ਦੇ ਹਰ ਏਰੀਆ ਦੇ ਵਿੱਚ ਜਿਹੜੇ ਉਹ ਡਰੱਗਸ ਸਪਲਾਈ ਕਰਦੇ ਹੈ, ਸੋ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੇ ਖਿਲਾਫ ਪ੍ਰਭਾਵੀ ਲੀਗਲ ਐਕਸ਼ਨ ਕੀਤਾ ਜਾਵੇ। ਇਹ exercise totally scientific, evidence based ਤੇ ਮੈਟੀਕੂਲਸ ਤਰੀਕੇ ਨਾਲ ਕੀਤੀ ਜਾਊਗੀ ਤੇ ਐਸਐਸਪੀਆਂ ਨੂੰ ਇਹ ਇੱਕ ਹਫਤੇ ਦਾ ਅਸੀਂ ਸਮਾਂ ਦਿੱਤਾ ਹੈ ਕਿ ਵਿਦਇਨ ਅ ਵੀਕ ਤੁਸੀਂ ਸਪਲਾਈ ਲਾਈਨਸ ਆਇਡੈਂਟੀਫਾਈ ਕਰੋ ਤੇ ਉਹਨਾਂ ਦੇ ਖਿਲਾਫ ਇਫੈਕਟਿਵ ਲੀਗਲ ਐਕਸ਼ਨ ਕਰੋ, ਸੋ that Punjab ਦੇ ਵਿੱਚ ਡਰੱਗਸ ਦੀ ਅਵੇਲੇਬਿਲਟੀ ਸਟਰੀਟਸ ਤੇ ਸਾਰੇ ਸ਼ਹਿਰਾਂ ਤੇ ਸਾਰੇ ਪਿੰਡਾਂ ਦੇ ਵਿੱਚ ਜਿਹੜੀ ਡਰੱਗ ਇਰੈਡੀਕੇਸ਼ਨ ਦੀ ਮੁਹਿੰਮ ਜਿਹੜੀ ਉਹ ਕਾਮਯਾਬ ਕੀਤੀ ਜਾ ਸਕੇ।